ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਸਰੋਜ ਭੈਣ ਆ ਦਿੱਲੀ ਤੋਂ, ਜਿਹੜੇ ਵੀਰ ਨੂੰ ਅਸੀਂ ਸਟੈਨਲੀ ਨੂੰ, ਨਾਈਜੀਰੀਆ ਵਾਲੇ ਨੂੰ ਦਿੱਲੀ ਤੋਂ ਲੈ ਕੇ ਆਏ ਸੀਗੇ। ਇਹ ਸਰੋਜ ਭੈਣ ਉਹ ਵੀਰ ਦੀ ਸੇਵਾ ਕਰਦੀ ਸੀ, ਉੱਥੇ ਰੋਟੀ ਪਾਣੀ ਖਵਾਉਂਦੀ ਸੀ ਉਹਨੂੰ। ਇਹਨੇ ਸਾਨੂੰ ਦੱਸਿਆ ਸੀ, ਫਿਰ ਅਸੀਂ ਵੀਰ ਨੂੰ ਲੈ ਕੇ ਆਏ। ਅੱਜ ਉਹ ਸਟੈਨਲੀ ਵੀਰ ਆਪਣੇ ਘਰੇ ਨਾਈਜੀਰੀਆ ਦੇ ਵਿੱਚ ਆਪਣੇ ਬੱਚਿਆਂ ਨਾਲ, ਆਪਣੀ ਮਾਂ ਨਾਲ, ਆਪਣੀ ਵਾਈਫ ਨਾਲ ਵਧੀਆ ਜ਼ਿੰਦਗੀ ਬਤੀਤ ਕਰਦਾ। ਉਹਦੇ ਘਰ ਦੇ ਉਹਨੂੰ ਮਰਿਆ ਹੋਇਆ ਸਮਝੀ ਬੈਠੇ ਸੀ ਵੀ ਵੀਹ ਸੌ ਉੱਨੀ ਚੋਂ ਮਰ ਗਿਆ। ਇਸ ਤਰ੍ਹਾਂ ਜਦੋਂ ਆਪਾਂ ਛੋਟੀਆਂ-ਛੋਟੀਆਂ ਸੇਵਾਵਾਂ ਕਰਦੇ ਹਾਂ ਤੇ ਉਹਦੇ ਇਫੈਕਟ ਵੱਡੇ ਪੈਂਦੇ ਆ, ਜ਼ਿੰਦਗੀਆਂ ਤੱਕ ਬਦਲ ਜਾਂਦੀਆਂ। ਅੱਜ ਵੀ ਇਹ ਭੈਣ ਦਿੱਲੀ ਤੋਂ ਚੱਲ ਕੇ ਆਈ ਹੈ, ਤਿੰਨ ਦਿਨ ਹੋ ਗਏ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੰਜਾਬ 'ਚ ਘੁੰਮ ਰਹੀ ਆ। ਨਾਲ ਇਹਨਾਂ ਦੇ ਅ, ਇਹਨਾਂ ਦੀ ਪ੍ਰਭ ਪ੍ਰਵਾ- ਪ੍ਰਕਾ- ਅ, ਪ੍ਰਕਾਸ਼ ਸੰਸਥਾ, ਇਹ ਗੁਰਬਾਣੀ ਦੀ ਵੀ ਸੇਵਾ ਕਰਦੇ ਨੇ।
ਸਾਡੀ ਪ੍ਰਭ ਪ੍ਰਕਾਸ਼ ਸੰਸਥਾ,
ਇਹਨਾਂ ਦਾ ਪੂਰਾ ਪਰਿਵਾਰ, ਹਾਂ, ਇਹਨਾਂ ਦਾ ਪੂਰਾ ਪਰਿਵਾਰ ਗੁਰਬਾਣੀ ਨਾਲ ਜੁੜਿਆ ਹੋਇਆ।
ਆਓ ਬਣੀਏ ਗੁਰਸਿੱਖ ਪਿਆਰਾ ਇਹ ਵੀ ਬੋਲ ਦੋ।
ਤੇ ਬਹੁਤ ਬਹੁਤ ਧੰਨਵਾਦ।
ਆਓ ਬਣੀਏ ਗੁਰਸਿੱਖ ਪਿਆਰਾ।
ਆਓ ਬਣੀਏ ਗੁਰਸਿੱਖ ਪਿਆਰਾ।
ਔਰ ਡ- ਚੜ੍ਹਦੀ ਕਲਾ ਟਾਈਮ ਟੀਵੀ ਤੇ ਸਾਢੇ ਦਸ ਵਜੇ ਸਵੇਰੇ ਆਉਂਦਾ ਹੈ। ਸਭ ਦੇ- ਸਾਰੇ ਦੇਖ ਸਕਦੇ।
ਹਰ ਰੋਜ਼ ਹਰ ਰੋਜ਼ ਪ੍ਰੋਗਰਾਮ ਆਉਂਦਾ ਤੇ ਜਰੂਰ ਚੜ੍ਹਦੀ ਕਲਾ ਟੀਵੀ ਚੈਨਲ ਦੇ ਉੱਤੇ ਆਓ ਬਣੀਏ ਗੁਰਸਿੱਖ ਪਿਆਰੇ, ਇਹ ਪ੍ਰੋਗਰਾਮ ਭੈਣ ਹੁਣਾਂ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਗੁਰਸਿੱਖੀ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਕੀਤਾ ਜਾਂਦਾ ਤੇ ਇਹ ਹਰ ਰੋਜ਼ ਚੜ੍ਹਦੀ ਕਲਾ ਟੀਵੀ ਤੇ ਆਉਂਦਾ। ਇਸ ਤਰ੍ਹਾਂ ਦੇ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ। ਦਿੱਲੀ ਕਿੱਥੇ ਆ, ਇੱਕ ਭੈਣ ਦਿੱਲੀ ਤੋਂ ਆਈ ਹੈ, ਕੀ ਭਾਵਨਾ ਲੈ ਕੇ ਵੀ ਮੈਂ ਵੀ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਜੇ ਪ੍ਰਮਾਤਮਾ ਨੇ ਮੈਨੂੰ ਹੱਥ ਪੈਰ ਦਿੱਤੇ ਆ, ਜੇ ਮੈਨੂੰ ਇੰਨੇ ਯੋਗ ਕੀਤਾ, ਮੈਂ ਆਪਣਾ ਤਿਲ ਫੁੱਲ ਉੱਥੇ ਜਾ ਕੇ ਦੇ ਕੇ ਆਵਾਂ। ਐਸੇ ਲੋਕਾਂ ਨੂੰ ਸਾਡਾ ਸਲਾਮ ਆ ਭੈਣੇ, ਧੰਨਵਾਦ ਤੇਰਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਸਰ। ਸਤਿ ਸ੍ਰੀ ਅਕਾਲ।